ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਇੱਕ ਕਈ ਵਾਰ ਜਦੋਂ ਕਿਸਾਨ ਵੀਰਾਂ ਨਾਲ ਗੱਲਬਾਤ ਆਪਾਂ ਕਰਦੇ ਹਾਂ ਤਾਂ ਇੱਕ ਸਵਾਲ ਹੁੰਦਾ ਖਾਸ ਤੌਰ 'ਤੇ ਕਿ ਝੋਨਾ ਸੰਘਣਾ ਲਾਈਏ ਜਾਂ ਵਿਰਲਾ ਲਾਈਏ, ਝਾੜ ਸਾਡਾ ਕਿੱਥੇ ਵੱਧ ਰਹੂਗਾ? ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਕਿਰਪਾ ਕਰਕੇ ਵੀਡੀਓ ਪੂਰੀ ਸੁਣ ਲਿਓ ਅਤੇ ਵੱਧ ਤੋਂ ਵੱਧ ਕਿਸਾਨ ਵੀਰਾਂ ਤੱਕ ਸਾਂਝੀ ਕਰ ਦਿਓ, ਕਿਉਂਕਿ ਮੈਂ ਇਕੱਲਾ ਇਕੱਲਾ ਨੁਕਤਾ ਕੋਸ਼ਿਸ਼ ਕਰੂੰਗਾ, ਤਿੰਨ ਚਾਰ ਜਿਹੜੇ ਫੈਕਟਰ ਆ ਉਹ ਜ਼ਰੂਰੀ। ਸਭ ਤੋਂ ਪਹਿਲਾਂ ਤਾਂ ਵਿਰਲੇ ਜਾਂ ਸੰਘਣੇ ਝੋਨੇ ਦੇ ਵਿੱਚ ਕਿਸਾਨ ਵੀਰੋ ਤੁਹਾਡਾ ਆ ਜਾਂਦੀ ਹੈ ਜ਼ਮੀਨ। ਜੇ ਜ਼ਮੀਨ ਤੁਹਾਡੀ ਤਕੜੀ ਆ ਤਾਂ ਫੇਰ ਜਿਹੜਾ ਸੰਘਣਾ ਝੋਨਾ ਉਹ ਤੁਹਾਨੂੰ ਸਮੱਸਿਆ ਕ੍ਰੀਏਟ ਕਰ ਸਕਦਾ। ਜੇ ਤੁਹਾਡੀ ਜ਼ਮੀਨ ਦਰਮਿਆਨੀ ਤੋਂ ਹਲਕੇਪਣ 'ਚ ਹੈ, ਫੇਰ ਤੁਹਾਨੂੰ ਵਿਰਲਾ ਝੋਨਾ ਸਮੱਸਿਆ ਕ੍ਰੀਏਟ ਕਰ ਸਕਦਾ। ਮਾੜੀ ਦਰਮਿਆਨੇ ਤੋਂ ਹਲਕੀ ਜ਼ਮੀਨ 'ਚ ਥੋੜ੍ਹੇ ਜਿਹੇ ਬੂਟੇ ਸੰਘਣੇ ਲੱਗਣ ਅਤੇ ਤਕੜੀ ਜ਼ਮੀਨ 'ਚ ਵਿਰਲੇ ਲਾ ਸਕਦੇ। ਹੁਣ ਇਹ ਵਿਰਲੇ ਅਤੇ ਸੰਘਣੇ ਦਾ ਕਿਵੇਂ ਆਪਾਂ ਤੈਅ ਕਰਾਂਗੇ ਕਿ ਇਹ ਵਿਰਲਾ ਇਹ ਸੰਘਣਾ? ਜਿਹੜੀ ਜਨਰਲ ਤੁਸੀਂ ਖਿਆਲ ਰੱਖਣਾ, ਜਿਹੜੇ ਆਪਣੇ ਆਮ ਬੂਟੇ ਲੱਗਦੇ ਆ ਉਹ 8 ਬਾਏ 6 ਇੰਚ 'ਤੇ ਚਾਹੀਦੇ ਆ। ਉਹ ਹੁੰਦਾ ਜੇ ਆਪਾਂ ਲਾਈਨਾਂ 'ਚ ਲਾਈਏ। ਆਮ ਤੌਰ 'ਤੇ ਹੁਣ ਲੇਬਰ ਲਾਈਨਾਂ 'ਚ ਨਹੀਂ ਲਾਉਂਦੀ, ਆਪਾਂ ਰੈਂਡਮਲੀ ਬੂਟੇ ਲਾਉਂਦੇ ਹਾਂ। ਤਾਂ ਕੋਸ਼ਿਸ਼ ਕਰੋ ਇਹਨਾਂ ਦੀ ਜਿਹੜੀ ਸਪੇਸਿੰਗ ਹੈ ਉਹ 5 ਤੋਂ 10 ਇੰਚ ਦੇ ਵਿੱਚ ਵਿੱਚ ਰਹਿਣੀ ਚਾਹੀਦੀ ਆ। 5 ਤੋਂ 10 ਇੰਚ ਦੇ ਵਿੱਚ ਵਿੱਚ ਰਹਿਣੀ ਚਾਹੀਦੀ ਆ, ਜਾਣੀ 12-13 ਸੈਂਟੀਮੀਟਰ ਤੋਂ ਲੈ ਕੇ ਅਤੇ 25 ਸੈਂਟੀਮੀਟਰ ਦੇ ਦਰਮਿਆਨ ਦਰਮਿਆਨ, 10 ਸੈਂਟੀਮੀਟਰ ਤੋਂ 25 ਸੈਂਟੀਮੀਟਰ ਦੇ ਦਰਮਿਆਨ ਦਰਮਿਆਨ ਬੂਟੇ ਰਹਿਣੇ ਚਾਹੀਦੇ, ਨਾ ਇੱਦੋਂ ਦੂਰ ਅਤੇ ਨਾ ਇੱਦੋਂ ਨੇੜੇ। ਹੁਣ ਆ ਗਿਆ ਕਿਸਮ। ਹੁਣ ਇੱਕ ਕਿਸਮ ਹੈ ਜਿਹੜੀ ਉਹ ਵੱਧ ਸਮਾਂ ਲੈਂਦੀ ਹੈ, ਇੱਕ ਕਿਸਮ ਹੈ ਜਿਹੜੀ ਦਰਮਿਆਨਾ ਸਮਾਂ ਲੈਂਦੀ ਹੈ, ਇੱਕ ਕਿਸਮ ਆ ਘੱਟ ਸਮਾਂ ਲੈਂਦੀ ਹੈ। ਤਾਂ ਜਿਹਦੇ ਕੋਲ ਜਿਹੜੀ ਕਿਸਮ ਘੱਟ ਸਮਾਂ ਲੈਂਦੀ ਹੈ ਉਹਦੇ ਕੋਲ ਫੋੜ ਕਰਨ ਵਾਸਤੇ ਵੀ ਘੱਟ ਸਮਾਂ। ਤਾਂ ਫਿਰ ਇਹਦੇ ਵਿੱਚ ਬੂਟੇ ਜੇ ਵਿਰਲੇ ਲਾਵਾਂਗੇ ਤਾਂ ਫਿਰ ਜਿਹੜਾ ਹੈਗਾ ਉਹ ਸਮੱਸਿਆ ਕ੍ਰੀਏਟ ਹੋਊਗੀ। ਜਿਹਦੇ ਕਿਸਮ ਕੋਲ ਜ਼ਿਆਦਾ ਸਮਾਂ, ਜੇ ਬੂਟਾ ਥੋੜ੍ਹਾ ਜਿਹਾ ਦੂਰ ਵੀ ਲੱਗ ਗਿਆ ਤਾਂ ਉਹਦੇ ਕੋਲ ਟਾਈਮ ਹੈਗਾ, ਉਹਨੇ ਸ਼ਾਖਾਵਾਂ ਵੱਧ ਕੱਢ ਲੈਣੀਆਂ ਨੇ। ਤਾਂ ਕਿਸਮ ਦੇ ਅਨੁਸਾਰ ਤੁਸੀਂ ਜਿਹੜਾ ਹੈਗਾ ਜਿਹੜੀ ਘੱਟ ਸਮੇਂ ਵਾਲੀ ਕਿਸਮ ਆ, PR 126 ਆ, 1509 ਆ, 1692 ਆ, 1847 ਆ, ਇਹਦੇ ਵਿੱਚ ਤੁਸੀਂ 7-8 ਇੰਚ ਦੇ ਨੇੜੇ ਨੇੜੇ ਜਿਹੜਾ ਇਹਦੇ ਘੇਰੇ ਘੇਰੇ ਜਿਹੜਾ ਕੋਸ਼ਿਸ਼ ਕਰੋ 8 ਇੰਚ 7 ਇੰਚ ਦੇ ਨੇੜੇ ਤੇੜੇ। ਫਿਰ ਆ ਗਿਆ ਤੁਹਾਡਾ ਪਨੀਰੀ ਦੀ ਉਮਰ, ਜਿਹਦਾ ਕਿ ਸਭ ਤੋਂ ਵੱਡਾ ਫੈਕਟਰ ਹੈ। ਜੇ ਤੁਹਾਡੀ ਪਨੀਰੀ ਵੱਡੀ ਆ, ਪਨੀਰੀ ਆਪਾਂ ਨੂੰ ਚਾਹੀਦੀ 25 ਦਿਨ ਦੀ, ਘੱਟ ਸਮੇਂ ਵਾਲੀ 22 ਤੋਂ 25 ਦਿਨ ਦੀ ਲੱਗਣੀ ਚਾਹੀਦੀ ਹੈ। ਪਨੀਰੀ ਆਪਣੀ ਹੋ ਗਈ 35 ਦਿਨ ਦੀ, ਤਾਂ ਫਿਰ ਉਹਦੇ ਵਿੱਚ ਬੂਟੇ ਤੁਹਾਨੂੰ ਵੱਧ ਲਾਉਣੇ ਪੈਣਗੇ। ਵੈਸੇ ਜਿਵੇਂ ਆਪਾਂ 30 ਤੋਂ 33 ਬੂਟੇ, 33 ਬੂਟੇ ਪ੍ਰਤੀ ਵਰਗ ਮੀਟਰ 'ਚ ਕਹਿੰਦੇ ਹਾਂ, ਫਿਰ ਤੁਹਾਨੂੰ 44 ਬੂਟੇ ਪ੍ਰਤੀ ਵਰਗ ਮੀਟਰ 'ਚ ਕਰਨੇ ਪੈਣਗੇ, 15 ਬਾਈ 15, 6 ਬਾਈ 6 ਇੰਚ 'ਤੇ।
ਜੇ ਜਿਹੜੀ ਹੈਗੀ ਨੋਰਮਲ ਉਮਰ 'ਤੇ ਪਨੀਰੀ ਹੈ, 25 ਦਿਨ ਦੀ ਹੈ, ਛੋਟੀ ਘੱਟ ਸਮੇਂ ਵਾਲੀ ਹੈ, ਤਾਂ ਫਿਰ ਤੁਸੀਂ 20 ਆਪਣੇ 8 ਤੇ 16 ਇੰਚ 'ਤੇ, 8 ਬਾਏ 16 ਇੰਚ 'ਤੇ ਉਹ ਲਾ ਸਕਦੇ ਆ। ਮਤਲਬ ਪਨੀਰੀ ਵੱਡੀ ਤਾਂ ਸੰਘਣਾ ਹੀ ਕਰਨਾ ਪਊਗਾ, ਨਹੀਂ ਆਪਾਂ ਨੂੰ ਝਾੜ ਪ੍ਰੋਪਰ ਨਹੀਂ ਮਿਲਣਾ। ਜੇ ਪਨੀਰੀ ਛੋਟੀ, ਹੁਣ SRI technique ਹੈ, ਸਿਸਟਮ ਆਫ ਰਾਈਸ ਇੰਟੈਂਸੀਫਿਕੇਸ਼ਨ, ਉਹ 'ਚ ਆਪਾਂ 14-15 ਦਿਨ ਦੀ ਪਨੀਰੀ ਤਿਆਰ ਕਰਕੇ ਲਾਉਂਦੇ ਇਕੱਲਾ ਇਕੱਲਾ ਬੂਟਾ, ਪਰ ਲਾਉਂਦੇ ਉਹ 10 ਬਾਏ 10 ਇੰਚ 'ਤੇ ਆ, ਦੂਰ ਲਾਉਂਦੇ ਆ, ਕਿਉਂਕਿ ਟਾਈਮ ਮਿਲਦਾ, ਬੂਟੇ 'ਚ ਕੰਪੀਟੀਸ਼ਨ ਨਹੀਂ ਰਹਿੰਦਾ ਗਾ, ਕਿਉਂਕਿ ਬੂਟੇ ਥੋੜ੍ਹੇ ਵਿਰਲੇ ਲੱਗੇ, ਆਪਸ 'ਚ ਕੋਈ ਕੰਪੀਟੀਸ਼ਨ ਨਹੀਂ, ਉਹਨਾਂ ਨੂੰ ਹਵਾ, ਲਾਈਟ ਅਤੇ ਪ੍ਰੋਪਰ ਨਿਊਟਰੀਐਂਟ ਆ ਜਿਹੜੇ ਮਿਲਦੇ ਆ। ਇਸੇ ਤਰ੍ਹਾਂ ਜਿਵੇਂ ਆਪਾਂ ਤਕੜੀ ਜ਼ਮੀਨ 'ਚ ਕਹਿ ਦਿੰਦੇ ਹਾਂ, ਤਕੜੀ ਜ਼ਮੀਨ ਹੈ ਅਤੇ ਉਹ 'ਤੇ ਖੁਰਾਕ ਵਾਧੂ ਵਾਧੂ ਮਿਲਣੀ ਫਸਲ ਨੂੰ, ਅਤੇ ਜੇ ਬੂਟਿਆਂ ਦੀ ਗਿਣਤੀ ਵਧੂ ਤਾਂ ਆਪਸ 'ਚ ਉਹਨਾਂ ਦਾ ਕੰਪੀਟੀਸ਼ਨ ਵਧੂਗਾ। ਇੱਕ ਹੈਗਾ ਕਿ ਜਿੱਥੇ ਨੀਵੇਂ ਥਾਵਾਂ 'ਤੇ ਪਾਣੀ ਜ਼ਿਆਦਾ ਭਰਦਾ ਜਾਂ ਵਾਟਰ ਲੋਗਿੰਗ ਕੰਡੀਸ਼ਨਸ ਹੈ, ਉੱਥੇ ਵੀ ਤੁਸੀਂ ਜੇ ਸੰਘਣਾ ਲਾਓਗੇ ਤਾਂ ਉਹ ਸਮੱਸਿਆ ਕ੍ਰੀਏਟ ਕਰੂਗਾ। ਉੱਥੇ ਥੋੜ੍ਹਾ ਜਿਹਾ ਕੋਸ਼ਿਸ਼ ਕਰੋ ਕਿ ਵਿਰਲੇ ਟਾਵੇਂ ਬੂਟੇ ਲਾਓ ਤਾਂ ਕਿ ਹਵਾ ਅਤੇ ਰੌਸ਼ਨੀ ਪ੍ਰੋਪਰ ਮਿਲਦੀ ਰਹੇ ਅਤੇ ਆਪਾਂ ਨੂੰ ਡਰੇਨੇਜ ਵਾਸਤੇ ਵੀ ਜਿਹੜੀ ਸਪੇਸ ਪ੍ਰੋਪਰ ਮਿਲੇ। ਜੇ ਸੰਘਣਾ ਹੋਊਗਾ, ਜਿੱਥੇ ਡਾਫ ਲੱਗਦੀ ਪਾਣੀ ਦੀ, ਉੱਥੇ ਜਿਹੜਾ ਹੈਗਾ ਥੋੜ੍ਹਾ ਜਿਹਾ ਨੁਕਸਾਨ ਇਸ ਚੀਜ਼ ਦਾ ਹੋ ਸਕਦਾ। ਤਾਂ ਜਿਹੜਾ ਕਹਿਣ ਦਾ ਮਤਲਬ ਇਹ ਹੈ, ਜ਼ਮੀਨ, ਕਿਸਮ, ਪਨੀਰੀ ਦੀ ਉਮਰ ਅਤੇ ਤੁਹਾਡੀਆਂ ਜਿਹੜੀਆਂ ਹੈਗੀਆਂ ਲੋਕਲ ਕੰਡੀਸ਼ਨਾਂ ਦੇ ਹਿਸਾਬ ਨਾਲ ਜਿਹੜਾ ਝੋਨਾ ਉਹ ਤੁਸੀਂ ਗਿਣਤੀ ਤੈਅ ਕਰਨੀ ਆ। ਪਰ ਸਹੀ ਸਪੇਸਿੰਗ ਜਿਹੜੀ ਤੁਹਾਨੂੰ ਮੈਂ ਦੱਸਿਆ ਨਾ, ਜਿਹੜੀ ਸਟੈਂਡਰਡ ਸਪੇਸਿੰਗ ਹੈ, ਉੱਥੇ ਹੀ ਰੱਖਣ ਦੀ ਕੋਸ਼ਿਸ਼ ਕਰੋ, ਕਿਉਂਕਿ ਲੇਬਰ ਨੇ ਥੋੜ੍ਹਾ ਜਿਹਾ ਵਿਰਲਾ ਹੀ ਲਾਉਣਾ ਹੁੰਦਾ। ਤਾਂ ਇਹ ਗੱਲ ਦਾ ਖਿਆਲ ਰੱਖੋ ਕਿ ਉਹਦੇ ਵਿੱਚ ਫਿਰ ਆਪਾਂ ਯੂਰੀਆ ਦੀ ਓਵਰਡੋਜ਼ ਨਹੀਂ ਪਾਉਣੀ ਹੈਗੀ। ਦੂਸਰੀ ਗੱਲ, PR ਕਿਸਮਾਂ ਦੇ ਵਿੱਚ ਕਦੇ ਵੀ ਵਿਰਲੇ ਵਾਸਤੇ ਜਿਹੜਾ ਹੈਗਾ ਲੇਬਰ ਨੂੰ ਨਾ ਕਹੋ। PR ਕਿਸਮਾਂ ਨੇ, ਇਹਨਾਂ ਦੀ ਟ੍ਰਿਲਿੰਗ ਕਪੈਸਿਟੀ ਹਿਸਾਬ ਦੀ ਆ, ਸ਼ਿਖਾਵਾਂ ਹਿਸਾਬ ਦੀਆਂ ਹੁੰਦੀਆਂ, ਪਰ ਸੰਘਣੇਪਣ 'ਚ ਇਹ ਝਾੜ ਬਹੁਤ ਚੰਗਾ ਦਿੰਦੀ। PR ਕਿਸਮ ਅਤੇ ਜ਼ਮੀਨ ਦਰਮਿਆਨੇ ਤੋਂ ਹਲਕੀ ਹੈ ਤਾਂ ਪੂਰੇ ਬੂਟੇ ਜਿਹੜੇ ਹੈਗੇ ਠੋਕ ਕੇ ਲਾਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।